ਲਓ ਵੀ ਦੋਸਤੋ, ਮੌਸਮ ਦਾ ਅੱਜ ਮਿਜਾਜ ਕੁਛ ਬਦਲਿਆ ਹੈ। ਜਿਵੇਂ ਕਹਿੰਦੇ ਵੀ ਅੰਮ੍ਰਿਤਸਰ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਮੀਂਹ, ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ ਤੇ ਮੀਂਹ ਫੁੱਲ ਹੀ ਮੀਂਹ ਆ ਜਾਣ ਦੀ ਵੀਡੀਓ ਆ ਰਹੀਆਂ, ਚੈਨਲਾਂ ਤੇ ਹੀ ਪਾ ਰਹੇ ਲੋਕ, ਨੈੱਟ ਤੇ ਵੀ। ਆਪਣੇ ਵੀ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਬੱਦਲ ਪੂਰੇ ਬਣ ਗਿਆ, ਪਿੱਛੋਂ ਘਟਾਈ ਛਾਈ ਹੈ ਤੇ ਕੰਮ ਮੰਨ ਕੇ ਚਲੋ ਵੀ ਲਾਈਵ ਵੀਡੀਓ ਚੱਲ ਰਹੀ ਹੈ। ਤੇ ਵੀਰ ਮੇਰੇ ਦੱਸੋ ਕਿੱਥੇ ਕਿੱਥੇ ਮੀਂਹ ਆ, ਵੀ ਆਪਣੇ ਨੇੜੇ ਤੇੜੇ ਹੌਸਲਾ ਜਿਹਾ ਹੋ ਜੂ ਵੀ ਧੂੜਕੋਟ ਤੋਂ ਕਿੰਨੀ ਕੁ ਦੂਰ ਮੀਂਹ ਆ, ਕਿਹੜੇ ਇਲਾਕੇ 'ਚ, ਮੋਗੇ ਜ਼ਿਲ੍ਹੇ 'ਚ ਜਾਂ ਇੱਧਰ ਬਾਘਾ ਪੁਰਾਣਾ ਜਾਂ ਇੱਧਰ ਜੋ ਵੀ। ਚਾਰੇ ਪਾਸੇ ਹਵਾ ਚੱਲ ਪਈ ਹੈ ਠੰਡੀ, ਕੇਰਾਂ ਮਿਲ ਗਈ ਹੈ ਰਾਹਤ, ਕਿਉਂਕਿ ਬਾਈ ਗਰਮੀ ਬਹੁਤ ਜ਼ਿਆਦਾ ਸੀਗੀ, ਜੇਠ ਦੇ ਦਿਨ ਚੱਲਦੇ ਸੀ ਤੇ ਬੁਰੇ ਹਾਲਾਤ ਹੋਏ ਪਏ ਸੀਗੇ। ਤੇ ਵਾਹਿਗੁਰੂ ਨੇ ਕਰੀ ਕਿਰਪਾ ਤੇ ਸੋਹਣਾ ਲੱਗਦਾ ਮੌਸਮ ਬਾਈ। ਇਹ ਦਰਖਤਾਂ ਨਾਲ ਹੀ, ਦਰਖਤ ਦਰੁਖਤ ਲਾਇਆ ਕਰੋ ਥੋੜੇ ਬਹੁਤ ਨਾ। ਤੇ ਆਪਾਂ ਵੈਦਰ ਤੋਂ ਆਪ ਹੀ ਦੇਖ ਲਓ ਵੀ ਕਿੰਨੀ ਆਪਾਂ ਨੂੰ ਵਧੀਆ ਫੀਲ ਹੁੰਦਾ ਜਦੋਂ ਆਪਣਾ ਵੈਦਰ ਇਦਾਂ ਦਾ ਹੋ ਗਿਆ, ਸੋਹਣਾ ਲੱਗਦਾ ਆਪਾਂ ਨੂੰ, ਆਟੋਮੈਟਿਕਲੀ ਮਨ ਨੂੰ ਵਧੀਆ ਫੀਲ ਹੁੰਦਾ, ਖੁਸ਼ੀ ਵੀ ਹੁੰਦੀ ਹੈ ਯਾਰ ਵੀ ਹਾਂ ਠੀਕ ਹੈ ਯਾਰ, ਵੈਦਰ ਠੀਕ ਹੋ ਗਿਆ, ਬੰਦੇ ਦਾ ਮਨ ਖਿੜ ਜਾਂਦਾ ਆਟੋਮੈਟਿਕਲੀ। ਤਾਂ ਹੀ ਲੋਕ ਜਾਂਦੇ ਆ ਪਹਾੜਾਂ 'ਚ ਜਾਂਦੇ ਆ, ਉੱਧਰ ਜਾਂਦੇ ਆ ਵੀ ਯਾਰ ਮਨ ਖੁਸ਼ ਹੋ ਜਾਂਦਾ। ਹੁਣ ਦੇਖੋ ਵੀ ਆਪਣੇ ਦੱਸੋ ਕਿੱਥੇ ਕਿੱਥੇ ਮੀਂਹ ਆ ਤੇ ਆਪਣੇ ਪੂਰੀ ਤਿਆਰੀ ਆ ਮਿੱਤਰਾ। ਉਹਦਾ ਮਨ ਖੁਸ਼ ਹੋ ਜਾਂਦਾ। ਮੈਂ ਕਿਹਾ ਗੁੰਮ ਜਿਹਾ ਹੋ ਗਿਆ ਕਿ ਨਾ। ਮੈਂ ਉਹ ਗੱਲ ਕਰਦਾ ਸੀ, ਮੈਂ ਕਿਹਾ ਵੀ ਜਦੋਂ ਹੁਣ ਮੰਨ ਕੇ ਚੱਲ ਵੀ ਮੀਂਹ, ਮੌਸਮ ਠੰਡਾ ਹੋ ਗਿਆ, ਮਨ ਨੂੰ ਸਕੂਨ ਮਿਲਿਆ, ਸ਼ਾਂਤੀ ਮਿਲੀ ਹੈ ਹਨਾ। ਕਿੰਨਾ ਪੰਛੀ ਪੁੰਛੀ ਸਾਰੇ ਬੁਰੇ ਹਾਲਾਤ ਸੀਗੇ। ਉਹ ਤਾਂ ਹੀ ਕਹਿੰਦਾ ਵੀ ਦਰਖਤ ਦਰੁਖਤ ਯਾਰ ਹੋਣ ਤਾਂ ਮੀਂਹ ਮੂੰਹ ਪੈਂਦੇ ਰਹਿਣ ਹਨਾ, ਸੁੱਖ ਦਾ ਸਾਹ ਪਸ਼ੂਆਂ ਨੂੰ, ਜਾਨਵਰਾਂ ਨੂੰ, ਸਾਰੀ ਸ੍ਰਿਸ਼ਟੀ ਨੂੰ ਹੀ, ਜਿੰਨੇ ਜੀਅ ਜੰਤੂ ਆ ਯਾਰ, ਬੰਦੇ ਵੀ ਹਨਾ। ਜਿਵੇਂ ਆਪਾਂ ਦੇਖਦੇ ਆ ਵੀ ਕੇਰਲਾ ਕੂਰਲਾ ਚ ਇੱਧਰਲੀ ਸਾਈਡ ਬਹੁਤ ਜੰਗਲ ਦਰਖਤ ਆ ਹਨਾ, ਤੇ ਜਿੰਨੀ ਜ਼ਿਆਦਾ ਟੈਂਪਰੇਚਰ ਹੋ ਜਾਂਦਾ ਤਾਂ ਗਰਮੀ ਹੋ ਜਾਂਦੀ ਆ। ਸੋ ਯਾਰ ਆਪਾਂ ਅੱਜ ਲਾਈਵ ਹੋਏ ਆ, ਦੇਖੋ ਕਿੰਨਾ ਸੋਹਣਾ, ਤੁਹਾਨੂੰ ਵੀ ਪਤਾ ਹੀ ਆ ਸਾਰਿਆਂ ਨੂੰ, ਜਦੋਂ ਵਧੀਆ ਫੀਲ ਹੁੰਦਾ ਹਰੇਕ ਨੂੰ ਯਾਰ, ਐਂ ਲੱਗਦਾ ਯਾਰ ਹਰੇਕ ਬੰਦੇ ਦੇ ਜ਼ਬਾਨ ਚੋਂ ਇਹੀ ਨਿਕਲਦਾ ਯਾਰ ਮੌਸਮ ਵਧੀਆ ਹੋ ਗਿਆ, ਚੱਲ ਯਾਰ ਸਾਹ ਆਇਆ ਸੌਖਾ, ਤੇ ਹਵਾ ਚੱਲ ਪਈ ਆ ਠੰਡੀ, ਤੇ ਪੂਰਾ ਐ ਬਣੀ ਵੀ ਆ, ਘਟਾ ਛਾਈ ਵੀ ਆ। ਤੇ ਜਿੱਥੇ ਜਿੱਥੇ ਮੀਂਹ ਆ, ਮਾੜਾ ਜਿਹਾ ਕਮੈਂਟ ਦੱਸਿਓ। ਫਰੀਦਕੋਟ ਚ ਬਾਈ ਦਾ ਮੈਸੇਜ ਆਇਆ ਪੰਕਜ ਸ਼ਰਮੇ ਦਾ, ਕਹਿੰਦਾ ਫਰੀਦਕੋਟ ਚ ਮੀਂਹ ਪੈ ਰਿਹਾ। ਫਰੀਦਕੋਟ ਹਾਂ ਵੀ ਇੱਧਰ ਬਹੁਤ ਆ, ਫਰੀਦਕੋਟ ਵਾਲੀ ਸਾਈਡ ਕੀਤਾ ਕੈਮਰਾ ਆਪਾਂ ਹੁਣ, ਇੱਧਰ ਬਹੁਤ ਘਟਾ ਛਾਈ ਵੀ, ਇੱਧਰ ਅੰਮ੍ਰਿਤਸਰ ਵੀ ਆ ਤੇ ਇੱਧਰ ਹੁਣ ਆਪਾਂ ਚੜ੍ਹਦਾ ਆਉਂਦਾ ਮੀਂਹ ਆਪਣੇ ਵੀ ਆਉਣੇ ਵਾਲਾ ਬਾਈ। ਨੇੜੇ ਇਹ ਦੱਸੋ ਕਿਹੜਾ ਫਰੀਦਕੋਟ ਤਾਂ ਆਪਾਂ ਨੂੰ ਵਾਹ ਪੈ ਜਾਂਦਾ ਹਨਾ। ਮੋਗੇ ਆ ਗਿਆ ਉਹ, ਮੋਗੇ ਮੋਗੇ ਦਾ ਕੋਈ ਵੀਰ ਹੈਗਾ ਤਾਂ ਦੱਸੋ ਮਾੜਾ ਜਿਹਾ, ਮੀਂਹ ਆ ਗਿਆ ਕੋਈ ਆਪਾਂ ਦਈਏ ਅਪਡੇਟ ਦੋਸਤਾਂ ਨੂੰ। ਗਰਮੀ ਤੋਂ ਰਾਹਤ ਮਤਲਬ ਕਿ ਮਿਲੀ ਆ ਯਾਰ ਲੋਕਾਂ ਨੂੰ, ਸ਼ਾਂਤੀ ਹਨਾ, ਜੀ ਜੰਤ ਆਪ ਨੂੰ ਵੀ ਵਧੀਆ ਲੱਗੀ ਜਾਂਦਾ। ਤੇ ਬਹੁਤ ਬੁਰੇ ਹਾਲਾਤ ਸੀਗੇ ਹੁਣ, ਬਾਕੀ ਊਂ ਵੀ ਚਾਰੇ ਪਾਸੇ ਫਸਲਾਂ ਅੱਧੇ ਛੇ ਜੁੜ ਗਏ ਆਪਣੇ ਨਾਲ ਵੀਰ, ਬਹੁਤ ਆਪਣਾ ਪਰਿਵਾਰ ਇੰਨਾ ਕੁ। ਤੇ ਦੱਸਿਓ ਕਿੱਥੇ ਕਿੱਥੇ ਮੀਂਹ ਆ ਤੇ ਕਿਹਨੂੰ ਵੈਦਰ ਵਧੀਆ ਲੱਗਦਾ ਇਦਾਂ ਦਾ, ਕਿਹੜਾ ਉਪਰਾਲਾ ਕਰ ਰਿਹਾ ਬੰਦਾ, ਕੌਣ ਬੰਦਾ ਵੀ ਕੁਦਰਤ ਨੂੰ ਬਚਾਉਣ ਲਈ ਉਪਰਾਲਾ ਕਰ ਰਿਹਾ ਆਪਣੇ ਵੱਲੋਂ ਥੋੜਾ ਬਹੁਤ। ਆਏ ਨਹੀਂ ਕਹਿੰਦੇ ਵੀ ਤੁਸੀਂ ਆਪਣੀ ਤੁਰ ਪਓ, ਆਪਣੀ ਚੇਨ ਬਣਾ ਲਓ ਜਾਂ ਤੁਰੇ ਫਿਰੋ, ਆਪਣੇ ਲੈਵਲ ਤੇ ਕੀ ਕਰ ਰਿਹਾ, ਜਿੰਨਾ ਕੁ ਮੈਂ ਕਰ ਰਿਹਾ। ਆਪਾਂ ਲਾਇਆ ਜਾਣੀ ਦੀ ਪਿਛਲੇ 3 ਕੁ ਸਾਲ ਚ 50 ਕੁ ਦਰਖਤ ਲਾਤੇ ਆਪਦੇ ਘਰ ਦੇ ਲਾਗੇ ਛਾਗੇ, ਇੰਨਾ ਕੀਤਾ। ਬਾਕੀ ਜਿਹੜੇ ਬਾਹਰਲੇ ਉਹ ਗੱਲ ਵੱਖਰੀ ਹੈ, ਜਾਣੀ ਆਪਦੀ ਜਿਹੜੀ ਅੰਡਰ ਆਪਦੇ ਘਰ ਦੇ ਲਾਗੇ। ਤੁਸੀਂ ਥੋੜੀ ਬਹੁਤ ਕੇਅਰ ਕਰੋ, ਦੇਖੋ ਆਪ ਹੀ ਸੋਚੋ ਜੀ ਕਿੰਨਾ ਵਧੀਆ ਚੜਾਈ ਮੱਲਾ, ਉਹ ਵੀ ਹਨੇਰੀ ਆ ਰਹੀ ਆ। ਦੋਸਤੋ, ਲਾਈਵ ਵੀਡੀਓ ਦੇ ਵਿੱਚ ਮੈਨੂੰ ਲੱਗਦਾ ਵੀ ਤੁਹਾਨੂੰ ਹਨੇਰੀ ਵੀ ਦੇ ਵੀ ਦਰਸ਼ਨ ਹੋਣਗੇ। ਹਨੇਰੀ ਬਹੁਤ ਫਾਸਟ ਆ ਰਹੀ ਆ ਨਾ, ਆਉਂਦੀ ਨਾ ਜਦੋਂ ਉਧਰ ਦੇਖੋ, ਇੱਥੋਂ ਨਹੀਂ ਦੇਖ ਨਾ। ਹਾਂ, ਹਨੇਰੀ ਆ ਰਹੀ ਆ ਤੇ ਆਉਂਦੀ ਦੀ ਵੀਡੀਓ ਦੇ ਵਿੱਚ ਦੱਸੋ ਕਿੱਥੇ ਗਾ ਕਿ ਮੈਨੂੰ ਲੱਗਦਾ ਵੀ ਇਹ ਰਣਸੀਂਹ ਰਣਸੂਹ ਤਾਂ ਆ ਹੀ ਗਈ ਹੋਊਗੀ ਆ। ਰਣਸੀਂਹ ਨਾਲ ਤਾਂ ਵੱਧ ਤੋਂ ਵੱਧ ਬੋਡੇ ਹੋਊਗੀ ਹਨਾ, ਇੱਥੇ ਹੀ ਆ ਬੋਡੇ ਜਾਂ ਰਣਸੀਂਹ ਖੁਰਦ ਹੋਊਗੀ। ਦੱਸੋ ਮੇਰਾ ਵੀਰ। ਲੁਧਿਆਣੇ ਕਹਿ ਰਿਹਾ ਮੀਂਹ ਇੱਕ ਵੀਰ ਆ ਰਾਘਵ ਸੈਨਾ, ਰਾਘਵ ਸੈਨਾ, ਇਹ ਬਾਈ ਕਹਿੰਦਾ ਲੁਧਿਆਣੇ ਮੀਂਹ ਆ। ਧੰਨਵਾਦ ਬਾਈ ਤੂੰ ਦੱਸਿਆ। ਤੇ ਫਰੀਦਕੋਟ ਇੱਕ ਮੀਂਹ ਤੇ ਹਨੇਰੀ ਆ ਗਈ ਬਈ ਫੁੱਲ ਸਪੀਡ ਦੀ ਦਰਖਤਾਂ ਦੀ। ਦੇਖੋ ਹੁਣ ਸਪੀਡ ਬਣਦੀ, ਉਹ ਚੱਲ ਪਈ, ਹਿੱਲਣ ਲੱਗ ਗਏ ਦਰਖਤ। ਸਪੀਡ ਬਈ ਕਾਲੀ ਬੋਲੀ ਹੋਈ ਆ ਵੀਰੇ, ਆਪਣੇ ਤਾਂ ਕਾਲੀ ਬੋਲੀ ਆ ਗਈ ਸਮਝ ਲਾ। ਹਨੇਰੀ ਬਹੁਤ ਬੁਰੇ ਦੇਖੀ ਜਾਓ। ਇੱਕ ਮਿੰਟ ਦੇਖੋ ਬਈ, ਚੱਲਦੀ ਲਾਈਵ 'ਚ ਚੱਲ ਪਿਆ ਕੰਮ ਆ, ਚੱਕ ਹੋ ਗਿਆ ਕੰਮ, ਦਿਖਣਾ ਬੰਦ ਹੋ ਗਿਆ ਬਾਈ ਸਾਡੇ ਤਾਂ ਧੂੜਕੋਟ ਰਣਸੀਂਹ ਦੇ ਵਿੱਚ ਦਿਖਣਾ ਬੰਦ ਹੋ ਗਿਆ ਬਿਲਕੁਲ, ਇੰਨੀ ਜ਼ਿਆਦਾ ਹਨੇਰੀ ਆ ਗਿਆ। ਦੇਖੋ ਘਟਾ ਚੜ ਗਈ, ਓਹੋ ਆਵਾਜ਼ ਵੀ ਨਹੀਂ ਆਉਂਦੀ ਹੋਣੀ ਹੁਣ ਤਾਂ ਮੇਰੇ ਹਿਸਾਬ ਨਾਲ। ਇੱਧਰ ਆਉਣੇ ਆ, ਇੱਥੋਂ ਆ ਵੀ ਦੇਖੋ ਬਿਲਕੁਲ ਹਨੇਰੀ। ਅਸੀਂ ਪਿੰਡ ਦੇ ਵਿੱਚ ਬਿਲਕੁਲ ਵਿੱਚ ਖੜਾ ਮੈਂ ਪਿੰਡ ਦੇ। ਇੱਥੇ ਕੁੱਲ ਮਿਲਾ ਕੇ ਵੀ ਇੰਨਾ ਪਤਾ ਨਹੀਂ ਲੱਗਦਾ ਹਵਾ ਉਹਦਾ ਖੇਤਾਂ ਤੋਂ ਬਾਹਰ ਆ, ਪਰ ਦਿਸਣੋਂ ਹਟ ਗਿਆ ਸਾਰੀ, ਇੰਨੀ ਕੁ ਹਨੇਰੀ ਆ ਗਈ। ਦੇਖੋ ਜਮਾਂ ਹਨੇਰਾ ਕਰਤਾ, ਕਾਲੀ ਰਾਤ ਕਰਤੀ ਸਮਝ ਲਓ, ਹਨੇਰਾ ਹੀ ਛਾ ਗਿਆ। ਤੇ ਦੱਸੋ ਵੀਰੇ ਕਿੱਥੇ ਕਿੱਥੇ ਨੇੜੇ, ਸਾਡੇ ਤਾਂ ਹਨੇਰੀ ਆ ਤੇ ਗਾਂਹ ਦੇਖੋ ਕੀ ਬਣਦਾ। ਸੋ ਵੀਰੇ ਕੋਸ਼ਿਸ਼ ਕਰਿਆ ਕਰੋ ਆਪਾਂ ਵੀ ਨੇਚਰ ਨੂੰ ਬਚਾਈਏ। ਨੇਚਰ ਨਾਲ ਯਾਰ ਆਟੋਮੈਟਿਕ ਮਨ ਨੂੰ ਤਾਂ ਸ਼ਾਂਤੀ ਮਿਲਦੀ ਹੈ, ਮਨ ਦੀ ਸ਼ਾਂਤੀ। ਲੋਕ ਕੀ ਕੁਛ ਕਰਦੇ, ਕੋਈ ਨਸ਼ਾ ਕਰਦਾ, ਕੋਈ ਕੁਛ ਕਰਦਾ, ਕੋਈ ਕਿਵੇਂ ਕਰਦਾ ਹਨਾ, ਆਪਣੇ ਮਨ ਨੂੰ ਸਕੂਨ ਲਈ ਇਹ ਨੇਚਰ ਆਪਾਂ ਨੂੰ ਫ੍ਰੀ ਚ ਦੇ ਰਹੀ ਹੈ। ਦੇਖੋ ਆਪਣੇ ਮਨ ਨੂੰ ਸ਼ਾਂਤੀ ਮਿਲੀ ਹਨਾ ਵੀ ਠੀਕ ਆ ਵੀ ਯਾਰ ਵਧੀਆ ਹੋਇਆ। ਸੋ ਵੀਰੇ ਧੰਨਵਾਦ ਜਿਹੜੇ ਵੀਰ ਮੇਰੇ ਜੁੜੇ ਆ, ਜਿਨ੍ਹਾਂ ਨੇ ਕਮੈਂਟ ਕੀਤੇ ਆ, ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਆ, ਕਿੰਨਾ ਕੁ ਮੀਂਹ ਆ। ਜਮਾਂ ਹੀ ਯਾਰ ਦਿਖਣੀ ਹਟ ਗਿਆ ਜਦੋਂ ਯਾਰ ਹਨਾ, ਹੈਂ ਜਮਾਂ ਹੀ ਹਨੇਰਾ ਹੋ ਗਿਆ ਬਾਈ ਸਾਡੇ ਤਾਂ ਯਾਰ। ਹੋਰ ਦੱਸੋ ਕਿੱਥੇ ਕੀ? ਅੰਮ੍ਰਿਤਸਰ ਵੀ 5 ਵਜੇ ਕਹਿੰਦੇ ਆਈ ਹੋਇਆ, ਤੇ ਹੁਣ ਆਪਣੇ ਵੀ ਦੇਖੋ ਆਈ ਆ, ਬਿਲਕੁਲ ਰਾਤ ਕਰਤੀ ਕਾਲੀ, ਬਿਲਕੁਲ ਕਾਲੀ ਰਾਤ ਕਰਤੀ ਆਪਾਂ ਨੂੰ। ਫੋਨ 'ਚ ਲੱਗਦਾ ਹੀ ਲਾਈਟ, ਉਹ ਨਹੀਂ ਦਿਖਦਾ ਹਨਾ, ਫੋਨ 'ਚ ਤਾਂ ਐਂ ਲੱਗਦਾ ਹੀ ਸਾਫ਼, ਬਿਲਕੁਲ ਹਨੇਰੀ ਬਹੁਤ ਜ਼ਿਆਦਾ ਦੇਖੋ ਦਰਖਤ ਤੇ ਪੂਰੀ ਕਾਲੀ ਹਨੇਰੀ ਹੋ ਗਈ ਆ ਰਾਤ। ਲੈ ਵੀ ਆਪਾਂ ਖੜੇ ਕੋਠੇ ਤੇ ਜੋਧੇ ਕੇ, ਤੇ ਆਪਾਂ ਚੱਲਦੇ ਆ ਥੱਲੇ ਤੇ ਹਨੇਰੀ ਆ ਗਈ ਜ਼ਿਆਦਾ ਲੋੜ ਤੋਂ ਵੱਧ, ਅੱਖਾਂ 'ਚ ਮਿੱਟੀ ਬਹੁਤ ਪੈ ਗਈ ਆ, ਦੇਖਣੋਂ ਹਟ ਗਿਆ। ਸੋ ਦੋਸਤੋ ਦੇਖੋ ਹਨੇਰਾ, ਪਹਿਲਾਂ ਮੇਰੀ ਫੋਟੋ ਇਹ ਤੋਂ 2 ਮਿੰਟ ਪਹਿਲਾਂ ਕਿੱਦਾਂ ਦੀ ਸੀ, ਹੁਣ ਦਿਖਣੋਂ ਹੀ ਹਟ ਗਈ, ਤੁਹਾਡੇ ਸਾਹਮਣੇ ਹੀ ਆ। ਇੰਨਾ ਹਨੇਰਾ ਹੋ ਗਿਆ ਤੇ ਪੂਰੀ ਰਾਤ ਹੋ ਗਈ, 2 ਮਿੰਟ ਦੇ ਵਿੱਚ ਕਵਰ ਹੋ ਗਿਆ। ਸੋ ਠੀਕ ਆ ਬਈ ਦੋਸਤੋ, ਬਹੁਤ ਬਹੁਤ ਧੰਨਵਾਦ ਜੁੜਨ ਲਈ। ਦੱਸਿਓ ਕਿੱਥੇ ਕਿੱਥੇ ਮੀਂਹ ਆ ਕਮੈਂਟਾਂ ਦੇ ਵਿੱਚ, ਆਪਣੀ ਵੀਡੀਓ 'ਚ ਦੱਸਿਓ। ਨੇਚਰ ਪ੍ਰੇਮੀ ਆ ਜੋ ਕੀ ਕਰ ਰਹੇ ਆ ਉਪਰਾਲਾ ਨੇਚਰ ਪ੍ਰਤੀ ਜਾਂ ਕੁਝ ਹੋਰ। ਪੰਜ ਜੁੜ ਕੇ ਹੁਣ ਕੀ ਕਹੀਏ, ਬਾਈਆਂ ਦੇ ਹੋਰ ਮੈਸੇਜ ਆਈ ਜਾਂਦੇ। ਆਪਾਂ ਲਾਈਵ ਕੱਟਣ ਲੱਗੇ ਸੀ, ਬਾਈਆਂ ਦੇ ਮੈਸੇਜ ਆਈ ਜਾਂਦੇ ਆ। ਲੁਧਿਆਣਾ, ਫਰੀਦਕੋਟ, ਅੰਮ੍ਰਿਤਸਰ ਤੋਂ ਆਇਆ ਇੱਕ, ਕਹਿੰਦੇ ਅੰਮ੍ਰਿਤਸਰ ਮੀਂਹ ਆ। ਤੇ ਇੱਧਰ ਮੋਗਾ ਸਾਈਡ, ਮੋਗਾ ਸਾਈਡ ਲਿਖਿਆ ਬਾਈ ਨੇ, ਪਿੰਡ ਨਹੀਂ ਲਿਖਿਆ। ਇੱਕ ਇੱਧਰ ਲਿਖਿਆ ਬਾਈ ਨੇ ਕੋਟਕਪੂਰਾ ਸਾਈਡ, ਹਾਂ ਉੱਥੇ ਤਾਂ ਹੈਗਾ, ਫਰੀਦਕੋਟ ਆ ਗਿਆ ਬਾਈ। ਓਹੋ
ਬਾਈ ਲੋੜ ਤੋਂ ਜ਼ਿਆਦਾ ਹਨੇਰੀ ਹੋ ਗਈ ਹੈਗੀ, ਪਰ ਫੇਰ ਵੀ ਤੁਹਾਨੂੰ ਦਿਖਾਵਾਂਗੇ ਲਾਈਵ ਦੇ ਵਿੱਚ। ਦੇਖੋ, ਦਰਖਤ ਟੁੱਟਿਆ ਕਿ ਟੁੱਟਿਆ ਸਾਡਾ ਤਾਂ, ਤੇ ਉਹਦੇ ਮੂੰਹ ਹੀ ਦਿਖਣੋਂ ਹਟ ਗਿਆ। ਬਾਈ ਹੁਣੀ 11 ਜੁੜ ਗਏ। ਤੇ ਹੋਰ ਦੱਸੋ ਬਾਈ, ਕਿੱਥੇ ਕਿੱਥੇ ਹਨੇਰੀ ਮੀਂਹ ਕਿੱਥੇ ਆ? ਦੋ ਲਾਸਟ ਆਪਾਂ ਮੌਸਮ ਦੀ ਜਾਣਕਾਰੀ ਦਿੰਦੇ ਆ। ਬਾਈ ਤੁਹਾਨੂੰ ਵੀਡੀਓ ਬਣਾਉਣ ਦੇ ਚੱਕਰ 'ਚ ਦਿਖਣੋਂ ਹਟ ਗਿਆ ਹੈ। ਆ ਵੀ ਬਾਈ ਦਾ ਇੱਕ ਦਾ ਹੋਰ ਮੈਸੇਜ ਆਇਆ, ਕਹਿੰਦੇ ਵੀ ਇੱਥੇ ਹਨੇਰੀ ਆ ਗਈ ਰਣਸੀਂਹ। ਆ ਇੱਥੇ ਤਾਂ ਇਲਾਕਾ ਪਤਾ ਬਈ ਇਧਰੋਂ ਹੀ ਆ ਬੋਡੇ, ਇਧਰੋਂ ਹਨੇਰੀ ਆਈ ਆ ਹਨਾ। ਬੱਧਣੀ ਵੀ ਕਹਿੰਦੇ ਹਨੇਰੀ, ਬਾਈ ਦਾ ਮੈਸੇਜ ਆਇਆ ਇੱਕ, ਬਹੁਤ ਬਹੁਤ ਧੰਨਵਾਦ ਗੁਰਦੀਪ ਬਾਈ ਬੱਧਣੀ ਤੋਂ। ਤੇ ਹੋਰ ਆ ਫਰੀਦਕੋਟ ਕੋਟ ਸੁਖੀਏ ਤੋਂ ਇੱਕ ਮੈਸੇਜ ਆਇਆ ਬਾਈ, ਇਹ ਕਹਿੰਦਾ ਇੱਥੇ ਵੀ ਆ ਗਿਆ, ਕਣੀਆਂ ਜਿਹੀਆਂ ਪੈਂਦੀਆਂ ਨੇ। ਚਲੋ ਠੀਕ ਆ ਦੋਸਤੋ, ਫਿਰ ਧੰਨਵਾਦ ਜਿਨ੍ਹਾਂ ਨੇ ਮੈਸੇਜ ਕੀਤਾ। ਰਿਕਾਰਡਿੰਗ ਆਪਣੇ ਨਾਲ ਜੁੜ ਬਹੁਤ ਗਏ ਸੀ ਲੋਕ ਵੈਸੇ। ਕੋਈ ਵਿਊ ਦਿਓ ਆਪਣੇ ਬਾਈ, ਮੀਂਹ ਦੱਸੋ ਕਿੱਥੇ ਆਪਣੇ ਨੇੜੇ ਤੇ ਧੂੜਕੋਟ ਦੇ ਮੋਗੇ ਜ਼ਿਲ੍ਹੇ 'ਚ ਕਿੱਥੇ ਆ? ਇਹ ਕਮੈਂਟ ਦੀ ਵੇਟ ਕਰ ਰਿਹਾ ਸੀ, ਕਿਉਂਕਿ ਅਸੀਂ ਮੀਂਹ ਦੀ ਵੇਟ ਕਰ ਰਹੇ ਹਾਂ, ਸਾਡੇ ਮੀਂਹ ਆਵੇ। ਸਟਾਰ ਦਿੱਤਾ ਬਾਈ ਨੇ, ਧੰਨਵਾਦ ਇੱਕ ਨੇ। ਓਹੋ, ਬਾਹਲਾ ਕੰਮ ਆ ਗਿਆ ਨਾ। ਆ ਰਿਹਾ ਬਾਈ ਦੇ ਮੈਸੇਜ, ਕੋਈ ਮੋਗੇ ਜ਼ਿਲ੍ਹੇ ਦੇ ਵਿੱਚ ਦੱਸੋ, ਸਾਡੇ ਪਿੰਡ ਦੇ ਨੇੜੇ ਧੂੜਕੋਟ ਰਣਸੀਂਹ ਦੇ ਕੋਈ ਮੀਂਹ ਹੈਗਾ ਯਾਰ, ਸਾਨੂੰ ਵੀ ਥੋੜੀ ਜਿਹੀ ਰਾਹਤ ਮਿਲੇ। ਹਨੇਰੀ ਜ਼ਰੂਰ ਆਈ ਆ ਬਹੁਤ ਜ਼ਿਆਦਾ ਲੋੜ ਤੋਂ ਵੱਧ। ਬਸ 2 ਮਿੰਟ ਦੇ ਵਿੱਚ ਹਨੇਰਾ ਛਾਤਾ। ਆਏ ਉਹਦੇ ਚਿੱਤ ਜਿਹਾ ਲਾ ਕੇ ਦਿਖਦਾ ਹੀ ਨਹੀਂ, ਮੂੰਹ ਹੀ ਦਿਖਣਾ ਲੱਗ ਗਿਆ। ਆਪਣੇ ਤਾਂ ਮੂੰਹ ਹੀ ਨਹੀਂ ਦਿਖਦੇ ਲੈ। ਬਿਲਕੁਲ ਹਨੇਰਾ ਹੋ ਗਿਆ ਬਈ, ਦੇਖ ਲਓ ਹੁਣ ਆਪਦੇ ਤੇ ਕੈਮਰਾ ਚੱਕ ਹੀ ਦਿਸਣੋਂ ਹਟ ਗਿਆ। ਆਹ ਦੇਖ ਲਓ, ਕੱਲੀ ਫੋਟੋ ਹੁੰਦੀ ਵੀ ਇੰਨਾ ਹਨੇਰਾ ਹੋ ਗਿਆ ਇੱਥੇ। ਠੀਕ ਆ, ਸੋ ਬਹੁਤ ਬਹੁਤ ਧੰਨਵਾਦ ਦੋਸਤਾਂ ਜੁੜਨ ਲਈ, ਜਿੱਥੇ ਜਿੱਥੇ ਦੱਸਿਆ ਤੇ ਅੱਗੇ ਕਮੈਂਟ ਆਉਂਦੇ ਰਹਿਣਗੇ। ਆਪਾਂ ਧੰਨਵਾਦ ਜਿੰਨੇ ਕੁ ਵੀਰ ਆਪਣੇ ਮੰਨ ਕੇ ਤਿੰਨ ਚਾਰ ਜਣਿਆਂ ਦੇ ਇੱਧਰੋਂ ਜੁੜੇ ਸੀਗੇ, ਲੁਧਿਆਣੇ ਤੋਂ ਵੀ ਆਏ ਇੱਧਰ ਸਾਈਡ ਤੋਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੱਸੋ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਆ, ਕਿਵੇਂ ਆ ਮੌਸਮ, ਕਿਵੇਂ ਆ ਵੈਦਰ, ਤੇ ਕਿਹੜੇ ਲੋਕ ਆਪਣੇ ਨੇਚਰ ਲਈ, ਐਨਵਾਇਰਮੈਂਟ ਲਈ ਉਪਰਾਲਾ ਕਰ ਰਹੇ ਆ। ਸਾਰੇ ਵੀਰ ਮੈਸੇਜ ਕਰਿਓ। ਧੰਨਵਾਦ।